ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਬਹੁਤ ਸਾਰੇ ਦੋਸਤਾਂ ਦੇ ਫੋਨ 'ਤੇ ਮੈਸੇਜ ਆਉਂਦੇ ਹਨ ਕਿ ਅਸੀਂ ਕਿਤਾਬਾਂ ਤਾਂ ਪੜ੍ਹਨੀਆਂ ਚਾਹੁੰਦੇ ਹਾਂ, ਪਰ ਸਮਝ ਨਹੀਂ ਲੱਗਦੀ ਕਿੱਥੋਂ ਸ਼ੁਰੂ ਕਰੀਏ। ਕਈ ਕਹਿੰਦੇ ਅਸੀਂ ਹੋਰਾਂ ਦੇ ਕਹਿਣ 'ਤੇ ਮੋਟੀਆਂ-ਮੋਟੀਆਂ ਕਿਤਾਬਾਂ ਤਾਂ ਲੈ ਆਏ, ਪਰ ਪੜ੍ਹ ਹੀ ਨਹੀਂ ਹੁੰਦੀਆਂ। ਜੇਕਰ ਤੁਸੀਂ ਵੀ ਇੱਦਾਂ ਦੀ ਉਲਝਣ ਵਿੱਚ ਫਸੇ ਹੋ ਤਾਂ ਅੱਜ ਮੈਂ ਤੁਹਾਨੂੰ ਦੱਸਦਾ ਇੱਕ ਕਿਤਾਬ ਬਾਰੇ, ਜਿਸ ਨੂੰ ਹਰ ਨਵਾਂ ਪਾਠਕ ਜ਼ਰੂਰ ਪੜ੍ਹੇ ਮੇਰੇ ਹਿਸਾਬ ਨਾਲ ਤਾਂ। ਉਸ ਦਾ ਨਾਮ ਹੈ Zindagi zindabad, ਜੋ ਕਿ Rana ranbir ਜੀ ਦੁਆਰਾ ਲਿਖੀ ਗਈ ਹੈ। ਇਹ ਕਿਤਾਬ ਇੰਨੀ ਮਹਿੰਗੀ ਵੀ ਨਹੀਂ ਕਿ ਤੁਸੀਂ ਅਫੋਰਡ ਨਾ ਕਰ ਪਾਓ। ਇੱਕ ਕੋਲਡ ਡਰਿੰਕ ਦੇ ਮੁੱਲ ਜਿੰਨੀ ਇਹ ਕਿਤਾਬ। ਮੈਂ ਤਾਂ ਇਸ ਕਿਤਾਬ ਨੂੰ ਕਿਤਾਬਾਂ ਰੂਪੀ ਖਜ਼ਾਨੇ ਦੀ ਇੱਕ ਛੋਟੀ ਜਿਹੀ ਚਾਬੀ ਹੀ ਕਹਾਂਗਾ। ਇਹ ਛੋਟੀ ਜਿਹੀ ਕਿਤਾਬ Zindagi zindabad ਸਿਰਫ ਬੱਤੀ ਕੁ ਪੰਨਿਆਂ ਦੀ ਕਿਤਾਬ ਹੈ ਅਤੇ ਇਸ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਅਤੇ ਹੋਰ ਕਿਤਾਬਾਂ ਪੜ੍ਹਨ ਅਤੇ ਚੰਗਾ ਇਨਸਾਨ ਬਣਨ ਲਈ ਵੀ ਤੁਹਾਨੂੰ ਪ੍ਰੇਰਿਤ ਕਰੇਗੀ। ਇਸ ਲਈ ਮੈਂ ਉਮੀਦ ਕਰਦਾ ਕਿ ਤੁਹਾਡੀ ਲਾਇਬ੍ਰੇਰੀ ਵਿੱਚ ਇਹ ਕਿਤਾਬ ਜ਼ਰੂਰ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਨਵੇਂ ਪਾਠਕ ਹੋ ਤਾਂ ਇਹ ਕਿਤਾਬ ਜ਼ਰੂਰ ਪੜ੍ਹੋ। ਧੰਨਵਾਦ।